ਗਲੋਬਲ ਪੰਜਾਬੀ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਗਲੋਬਲ ਪੰਜਾਬੀ ਟੀਵੀ ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ ਕੀ ਆਉਂਦੇ ਦਿਨਾਂ ਦੇ ਵਿੱਚ ਪੰਜਾਬ ਦੀ ਰਾਜਨੀਤੀ ਦੇ ਵਿੱਚ ਨਵਾਂ ਪੁਚਾਲਾ ਆਉਣ ਵਾਲਾ ਹੈ ਕੀ ਆਉਂਦੇ ਦਿਨਾਂ ਦੇ ਵਿੱਚ ਅਸੀਂ ਸੁਖਵੀਰ ਸਿੰਘ ਬਾਦਲ ਦੀ ਗ੍ਰਿਫਤਾਰੀ ਤੱਕ ਵੀ ਦੇਖ ਸਕਦੇ ਮੈਂ ਇਹ ਬਹੁਤ ਗੰਭੀਰ ਤੇ ਅਹਿਮ ਸਵਾਲ ਕਿਉਂ ਕਰ ਰਿਹਾ ਮੈਂ ਸਵਾਲ ਕਰ ਰਿਹਾ ਹਾਂ 328 ਲਾਪਤਾ ਪਵਨ ਸ਼ਰੂਪਨ ਦੇ ਮਾਮਲੇ ਦੇ ਵਿੱਚ ਮੈਂ ਸਵਾਲ ਕਰ ਰਹੇ ਹਾਂ ਐਸ ਐਸ ਕੋਹਲੀ ਦੀ ਹੋਈ ਗ੍ਰਿਫਤਾਰੀ ਸਤਿੰਦਰ ਸਿੰਘ ਕੋਹਲੀ ਉਹਨਾਂ ਦੀ ਗ੍ਰਿਫਤਾਰੀ ਕੀ ਇਹ ਮਹਿਜ ਕੋਹਲੀ ਦੀ ਗ੍ਰਿਫਤਾਰੀ ਤੱਕ ਦਾ ਮਾਮਲਾ ਜਾਂ ਇਹ ਗ੍ਰਿਫਤਾਰੀ ਦਾ ਮਾਮਲਾ ਹੋਰ 15 ਵਿਅਕਤੀਆਂ ਤੱਕ ਵੀ ਜਾਏਗਾ 16 ਵਿਅਕਤੀ ਨਾਮਜਦ ਨੇ ਕਿ ਉਹਨਾਂ ਤੱਕ ਜਾਏਗਾ ਜਾਂ ਉਸ ਤੋਂ ਵੱਧ ਕੇ ਇਸ ਮਾਮਲੇ ਦੀਆਂ ਤਾਰਾਂ ਸੁਖਵੀਰ ਸਿੰਘ ਬਾਦਲ ਤੱਕ ਵੀ ਜਾਣਗੀਆਂ ਕੀ ਇਹ ਸੱਚਮੁੱਚ ਪਾਵਨ ਸਰੂਪ ਦੇ ਮਾਮਲੇ 'ਚ ਹੀ ਕਾਰਵਾਈ ਹੋਈਗੀ ਜਾਇ ਰਾਜਨੀਤਿਕ ਤੌਰ ਦੇ ਉੱਤੇ 227 ਦਾ ਏਜੰਡਾ ਸੈੱਟ ਕਰਨ ਲਈ ਵੀ ਕਾਰਵਾਈ ਹੋਏਗੀ ਪਰ ਹੁਣ ਆਪਾਂ ਗੱਲ ਕਰਾਂਗੇ ਕਿ ਮਾਮਲਾ ਤਾਂ ਐਫ ਆਈ ਆਰ ਦਾ ਹੈ ਮਾਮਲਾ ਤਾਂ 328 ਦਾ ਪਤਾ ਸਿਰੂ ਤੇ ਮਾਮਲੇ ਚ ਹੈ ਤੇ ਉਹਦੇ ਵਿੱਚ ਫਿਰ ਸੁਖਵੀਰ ਸਿੰਘ ਬਾਦਲ ਦਾ ਮਾਮਲਾ ਕਿੱਥੋਂ ਆ ਗਿਆ ਨਹੀਂ ਜਨਾਬ ਐਸ ਐਸ ਕੋਲੀ ਸ਼੍ਰੋਮਣੀ ਗੁਰਦਵਾਰਾ ਪ੍ਰੰਧ ਕਮੇਟੀ ਦੇ ਆਡਿਟ ਦਾ ਸਾਬ ਕਿਤਾਬ ਦੇਖਣ ਲਈ ਆਡਿਟ ਕਰਨ ਲਈ ਸੀਏ ਵੱਜੋਂ ਕੰਮ ਕਰਨ ਲਈ ਵੱਡੀ ਮੋਟੀ ਤਨਖਾਹਾਂ ਤੇ ਹੁੰਦੇ ਨੇ 3.5 ਲੱਖ ਮਹੀਨਾ ਤਨਖਾਹ ਜੀ ਪਤਾ ਨਹੀਂ ਕੀ ਜੀ ਹਲੋ ਜੀ ਇੰਨਾ ਚੱਕੋ ਜੀ ਪੈਕੇਜ ਇੰਨਾ ਜੀ ਕੰਮ ਪੂਰਾ ਨਹੀਂ ਕੀਤਾ ਜੀ ਹਟਾ ਦਿਓ ਜੀ ਮਤਲਬ 214 ਚ ਵੀ ਉਹਨਾਂ ਨੂੰ ਹਟਾਇਆ ਗਿਆ ਸੀ ਪਰ 200 ਫਿਰ ਦਬਾਅ ਚ ਬਹਾ ਦੀ ਹੋਗੀ ਤਾਂ ਫਿਰ 200 ਵਿਚ ਕਾਰਵਾਈ ਹੋਈ ਜਦੋਂ ਪਰੇ ਕੀਤਾ ਗਿਆ ਉਹਨਾਂ ਨੂੰ ਫਿਰ ਹੁਣ ਐਸਐਸ ਕੋਹਲੀ ਕੰਪਨੀ ਚਲਾਉਂਦੇ ਨੇ ਸੀਬ ਜੋ ਕੰਮ ਦੇਖਦੇ ਨੇ ਆਡਿਟ ਦਾ ਕੰਮ ਕਰਦੇ ਨੇ ਅਕਾਊਂਟਾਂ ਦਾ ਮਿਲਾਨ ਕਰਨੀ ਜ਼ਿੰਮੇਵਾਰੀ ਹੈ। ਯਾਨੀ ਹਰ ਪੇਸਿੰਗ ਜਸੇਦਾਰ ਸੀ ਮਾਮਲਾ ਉਹਨਾਂ ਕੋਲ ਆਇਆ ਤੇ ਕਮੇਟੀ ਬਣੀ ਜਾਂਚ ਲਈ ਗਈ ਗੱਲ ਤੇ ਉਹ ਜਾਂਚ ਦੇ ਵਿੱਚ ਕੋਈ ਗਲਤ ਤਣਪੱਤਰ ਨਹੀਂ ਲੱਗੀ ਮਿਲਾਨ ਨਹੀਂ ਹੋਇਆ ਤੇ ਉਹਦੇ ਲਈ ਇਹ ਤਰ੍ਹਾਂ ਨੂੰ ਜ਼ਿੰਮੇਵਾਰ ਵੀ ਸਮਝਿਆ ਜਾਂਦਾ ਰਿਹਾ ਤੇ ਉਸ ਸਮੇਂ ਤਾਂ ਇਹ ਵੀ ਕਿ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਐ ਫਿਰ ਖੁਦ ਐਸਪੀਸੀ ਨੇ ਆਪਣੀ ਮਤੇ ਬਦਲੇ ਤੇ ਹੁਣ ਜਦੋਂ ਪੰਜਾਬ ਸਰਕਾਰ ਨੇ ਇਸ ਤਰੀਕਾ ਕਰਨਾ ਅੱਗੇ ਵਧਣ ਦੀ ਕਬੈਦ ਕੀਤੀ ਤਾਂ ਉਹਦੇ ਵਿੱਚੋਂ ਇੱਕ ਉਮੀਦ ਜਾਗੀ ਕਿ ਹਾਂ ਲੋਕਾਂ ਨੂੰ ਇਸ ਮਾਮਲੇ 'ਚ ਇਨਸਾਫ ਮਿਲੇਗਾ ਦੋਸ਼ੀ ਕਟਾਰਚ ਹੋਣਗੇ ਕਿਉਂਕਿ ਸ਼੍ਰੋਮਣੀ ਕਮੇਟੀ ਲਗਾਤਾਰ ਦਮ ਭਰਦੀ ਆ ਰਹੀ ਹੈ ਕਿ ਜੀ ਅਸੀਂ ਜੀ ਇਹ ਕੱਪੜੇ ਦਾ ਮਾਮਲਾ ਜੀ ਇਹ ਅੰਕੜਿਆਂ ਦਾ ਲਿਖਣ ਦਾ ਮਾਮਲਾ ਜੀ ਇਹ ਭੇਟਾ ਦਾ ਮਾਮਲਾ ਜੀ ਪਰ 328 ਰੂਪ ਕਿੱਥੇ ਕਿਉਂ ਨਹੀਂ ਦੱਸ ਪਾਰੀ ਸ਼੍ਰੋਮਣੀ ਕਮੇਟੀ ਉਹ ਕਿੱਥੇ ਹੈ ਸੋ ਇਸ ਸਵਾਲ ਦੇ ਵਿੱਚ ਜਦੋਂ ਸਰਕਾਰੀ ਐਫਆਈਆਰ ਹੋਗੀ ਸਿੱਟ ਬਣ ਗਈ ਤੇ ਉਹਦੇ ਵਿੱਚ ਫਿਰ ਇਹ ਪਿਛਲੇ ਦਿਨਾਂ ਤੋਂ ਇਹ ਧਿਆਨ ਚ ਸੀਗਾ ਮਾਮਲਾ ਕਿ ਲਾਇਬੀ ਐਸਐਸ ਕੋਲੀ ਤੱਕ ਮਾਮਲਾ ਪਹੁੰਚ ਜਾਣਾ ਉਹ ਜਮਾਨਤ ਲਈ ਦਾਲਤੀ ਬੁਹਾ ਵੀ ਖੜਕਾਉਂਦਾ ਹੈ ਗਾਉਂ ਜਮਾਨਤ ਨਹੀਂ ਮਿਲਦੀ ਤੇ ਆਖਰ ਚੰਡੀਗੜ੍ਹ ਚੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਇਹ ਕੋਲੀ ਸੁਖਪੀਰ ਬਾਦਲ ਦਾ ਨੇੜਲਾ ਹੀ ਨਹੀਂ ਕਹਿੰਦੇ ਜੀ ਉਹਨਾਂ ਦਾ ਕੰਮਕਾਰ ਵੀ ਲਿਖਦਾ ਲੂਕਤਾ ਜਾਂ ਨਿਡਲੇ ਤਾਂ ਜਾਂ ਐਸਡੀਪੀਸੀ ਤੋਂ ਲੈ ਕੇ ਸਰਕਾਰ ਦੇ ਵਿੱਚ ਇਹ ਸਾਰੇ ਮਾਮਲਿਆਂ ਨੂੰ ਬਾਚਣ ਵਾਲੇ ਤਾਂ ਇੱਦਾਂ ਕਹਿੰਦੇ ਨੇ ਕਿ ਅਸਲ 'ਚ ਇਹ ਕੰਮ ਤਾਂ ਸੁਖਵੀਰ ਦੀਆਂ ਕੰਪਨੀਆਂ ਦਾ ਹੀ ਦਿੱਖਦਾ ਸੀ ਪਰ ਸੁਖਵੀਰ ਦੀਆਂ ਕੰਪਨੀਆਂ ਦੇ ਖਾਤੇ 'ਚ ਤਨਖਾਹ ਲੈਣ ਦੀ ਬਜਾਏ ਤਾਂ ਤਨਖਾਹ ਦਾ ਅਰੇਂਜਮੈਂਟ ਗੋਲਕ ਚੋਂ ਕਰ ਦਿੱਤਾ ਗਿਆ ਕਿ ਜੀ ਇਹ ਐਸਡੀਪੀਸੀ ਦੇ ਖਾਤੇ 'ਚੋਂ ਤਨਖਾਹ ਲੈਂਦਾ ਰਹੇ ਪੈਸਿਆਂ ਦਾ ਭੁਗਤਾਨ ਉੱਧਰ ਹੁੰਦਾ ਰਹੇ ਤੇ ਡਿਊਟੀ ਇੱਧਰ ਪੈ ਜਾਵੇ ਇਸ ਲਈ ਤਾਂ ਹੀ ਕਹਿੰਦੇ ਉਹਨਾਂ ਐਸਜੀਪੀਸੀ ਜਿਹੜਾ ਕੰਮ ਮਿਲਿਆ ਸੀ ਉਹਨੇ ਉਹ ਕੰਮ ਤਾਂ ਪੂਰਾ ਹੀ ਨਹੀਂ ਕੀਤਾ ਉਸ ਕੰਮ 'ਚ ਤਾਂ ਆਪਣੀ ਡਿਊਟੀ ਜ਼ਿੰਮੇਵਾਰੀ ਪੂਰੀ ਨਿਭਾਈ ਉਹ ਨਹੀਂ ਪਰ ਸੁਖਵੀਰ ਬਾਦਲ ਦਾ ਕੰਮ ਪੂਰਾ ਦੇਖਦਾ ਸੀ ਹੁਣ ਜੇ ਇਹ ਵਿਅਕਤੀ ਸੁਖਵੀਰ ਬਾਦਲ ਲਈ ਕੰਮ ਕਰਦਾ ਸੀ ਤੇ ਇਹਦੀ ਗ੍ਰਿਫਤਾਰੀ 328 ਲਾਪਤਾ ਪਵਨ ਸਰੂਪ ਦੇ ਮਾਮਲੇ 'ਚ ਹੋਈ ਹੈ ਤਾਂ ਕਿ ਇਸ ਕਨੈਕਸ਼ਨ ਨੂੰ ਕੱਲ ਨੂੰ ਸਰਕਾਰ ਜਾਂ ਪੁਲਿਸ ਜਾਂ ਜਾਂਚ ਦੀ ਟੀਮ ਐਸਆਈਟੀ ਸਿੱਟ ਸੁਖਵੀਰ ਤੱਕ ਵੀ ਲੈ ਕੇ ਜਾਏਗੀ ਕੀ ਇਸ ਮਾਮਲੇ ਤੇ ਸੁਖਬੀਰ ਤੋਂ ਵੀ ਸਿੱਟ ਕੁਛ ਕੁਛ ਕਰ ਸਕਦੀ ਐ ਕੀ ਇਸ ਮਾਮਲੇ ਤੇ ਗਾਂਬਦ ਕੇ ਕੱਲ ਨੂੰ ਕਹਿਣ ਜੀ ਇਹਦਾ ਕਨੈਕਸ਼ਨ ਇੱਥੇ ਜੁੜਿਆ ਜੀ ਇਹਨਾਂ ਰਾਈ ਹੋਇਆ ਜੀ ਰਾਜਨੀਤਿਕ ਤੌਰ ਦੇ ਉੱਤੇ ਅਕਾਲੀ ਦਲ ਚਣੌਤੀ ਬਣ ਗਿਆ ਕੀ ਸਰਕਾਰ ਲਈ ਬਾਦਲ ਤੇ ਅੱਧੀ ਸੁਣੋ ਤਾਂ ਉਹ ਤਾਂ ਇਹੀ ਕਹਿੰਦਾ ਕਿ ਅਸੀਂ 227 ਚਾਹ ਰਹੇ ਹਾਂ ਅਸੀਂ ਇਸ ਲਈ ਡਾਇਨਾਸੌਰ ਤਾਂ ਜਾਗ ਗਿਆ ਇਸ ਲਈ ਡਰਦੇ ਜੀ ਕਾਰਵਾਈਆਂ ਕਰ ਰਹੇ ਨੇ ਐਸ ਜੀ ਵੀ ਸੀ ਵੀ ਕਹਿੰਦੀ ਹੈ ਬਦਲਣ ਦੀ ਕਾਰਵਾਈ ਹੈ ਜੀ ਇੱਕ ਪਾਸੇ ਪੰਥਕ ਤੇਰਾ ਨੇ ਇੱਕ ਪਾਸੇ ਨਮਾ ਅਕਾਲੀ ਦਲ ਤੇ ਹੋਰ ਦਲ ਨੇ ਤੇ ਇੱਕ ਪਾਸੇ ਸੁਖਵੀਰ ਬਾਦਲ ਤੇ ਐਸਜੀਪੀਸੀ ਹੈ ਹੁਣ ਇਹ ਸਭ ਦੇ ਵਿੱਚ ਜੇਕਰ ਇਹ ਕੜੀ ਜੁੜਦੀ ਹੈ ਕੋਲੀ ਵਾਲਾ ਮਾਮਲਾ ਵੀ 328 ਲਾਪਤਾ ਪਵਨ ਸਰੂਪ ਦਾ ਮਾਮਲਾ ਵੀ ਤੇ ਉਹਦੇ ਵਿੱਚ ਅਕਾਲੀ ਦਲ ਬਾਦਲ ਤੇ ਘਿਰਦਾ ਹੈ ਕਿ ਸੁਖਵੀਰ ਸਿੰਘ ਬਾਦਲ ਮੁੜ ਕੇ ਅਗਲ ਤੱਕ ਸਭ ਤੇ ਪੇਸ਼ ਹੋਣਗੇ ਕਿ ਦੁਬਾਰਾ ਤਲਬ ਕੀਤਾ ਜਾਏਗਾ ਅਗਲੇ ਤਾਂ ਫਕਰੀ ਕੌਮ ਬਹਾਲ ਕਰਨ ਨੂੰ ਫਿਰਦਨੇ ਆਪਾਂ ਤਲਬ ਕਰਨ ਦੀ ਗੱਲ ਕਰੀ ਜੰਨੇ ਪਰ ਉਹ ਪੰਥਕ ਕਾਰਵਾਈ ਕਿਵੇਂ ਅੱਗੇ ਵੱਧਦੀ ਹੈ ਕੌਣ ਸ਼ਿਕਾਇਤ ਲੈ ਕੇ ਜਾਂਦਾ ਹੈ ਕੌਣ ਇਹ ਸਵਾਲ ਪੈਦਾ ਕਰਦਾ ਹੈ ਕਿਹਦੀ ਸ਼ਿਕਾਇਤ ਤੇ ਕੌਣ ਬੁਲਾਏਗਾ ਗੈਰੀਕਲਦੀਪ ਸਿੰਘ ਖੜਕਾਚ ਬਲਾ ਵੀ ਲੈਣਗੇ ਕਿ ਨਹੀਂ ਪਰ ਜੇ ਕਾਨੂੰਨੀ ਪ੍ਰਕਿਰਿਆ ਤਾਂ ਅੱਗੇ ਜਾਂਚ ਬੰਦੀ ਤਾਂ ਸੁਖਵੀਰ ਦਾ ਬੂਹਾ ਖੜਕਾਇਆ ਜਾ ਸਕਦਾ ਹੈ ਤਾਂ ਸੁਖਵੀਰ ਤੋਂ ਪੁੱਛ ਕੇ ਛੋਹ ਸਕਦੀ ਹੈ ਹੁਣ ਤਾਂ ਪੁਨਰ ਸ੍ਰੀਤਾ ਕਾਲੀ ਦਲ ਵੀ ਇਸ ਪੈਲੂ ਤੇ ਆ ਗਿਆ ਜੀ ਕਿ ਇੱਕ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਇਹਦਾ ਮਤਲਬ ਕੁਝ ਹੋਰ ਦਾ ਬੇਸ਼ੱਕ ਉਹ ਗਿਣਤੀ ਚ ਕਿੰਨੇ ਨੇ ਉਹ ਵੋਟਾਂ ਦੇ ਰੂਪ ਚ ਕਿੰਨੇ ਕਨਵਰਟ ਹੋਣਗੇ ਇਹ ਵੱਖਰੀ ਗੱਲ ਪਰ ਸਰਕਾਰੇ ਦਿਖਾਉਣ ਨੂੰ ਹੋ ਜੇਗੀ ਕਿ ਦੇਖੋ ਜੀ ਸਾਡੇ ਨਾਲ ਤਾਂ ਸਿੱਖ ਭਾਈਚਾਰਾ ਆ ਗਿਆ ਸਾਡੇ ਨਾਲ ਤਾਂ ਸਿੱਖ ਸੰਸਥਾਵਾਂ ਆ ਗਈਆਂ ਪਰ ਪੁਨਰ ਸ੍ਰੀ ਗੁਰਜੀਤ ਕਾਲ ਜਲ ਕੱਲਾ ਸਰਕਾਰ ਨਾਲ ਜਾਣ ਦੀ ਗੱਲ ਨਹੀਂ ਪੁਨਰ ਸ੍ਰੀ ਗੁਰਜੀਤ ਕਾਲ ਜਲ ਤਾਂ ਇਹਦੇ ਵਿੱਚ ਉਹ ਆਪਣੇ ਆਪ ਨੂੰ ਸ੍ਰੀ ਗੁਰਜੀਤ ਹੁੰਦਿਆ ਦੇਖ ਰਿਹਾ ਉਹਨਾਂ ਨੂੰ ਲੱਗਦਾ ਕਿ ਬੱਦਲ ਤੇ ਜਿਹੜੀ ਕਹਿੰਦੀ ਸੀ ਅਸੀਂ ਆਗੇ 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 ਉਹ ਫਿਰ ਕਰ ਰਹੇ ਨੇ ਇਸ ਲਈ ਅਸੀਂ ਫਿਰ ਮੂਰੇ ਹੋ ਸਕਦੇ ਹਾਂ ਉਹਨਾਂ ਨੂੰ ਇਹ ਵੀ ਉਮੀਦ ਹੈ ਕਿ ਇਹਦੇ ਵਿੱਚੋਂ ਸਾਡੇ ਲਈ ਵੀ ਰਾਜਨੀਤਿਕ ਰਾਹ ਖੁੱਲ ਸਕਦਾ ਉਹਨਾਂ ਲਈ ਜਦੋਂ ਰਾਜਨੀਤਿਕ ਰਾਹ ਖੁੱਲੇਗਾ ਤਾਂ ਦੇਖਾਂਗੇ ਪਰ ਲੋਕਤਾਜੀ ਗੱਠ ਛੋੜਨ ਦੀਆਂ ਸੁਭਾਵਨਾ ਤੋਂ ਵੀ ਇਨਕਾਰ ਨਹੀਂ ਕਰ ਨਹੀਂ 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 ਮੈਂ ਅਕਾਲੀ ਭਾਜਪਾ ਗੱਠ ਛੋੜ ਦੀ ਗੱਲ ਨਹੀਂ ਕਰ ਰਿਹਾ ਉਹ ਤਾਂ ਜੇ ਹੋਣਾ ਹੋਊਗਾ ਮਾਰਚ ਮਹੀਨੇ ਤੱਕ ਹੋ ਜਾਣਾ ਸੀ ਪਰ ਉਹ ਨਵਾਂ ਕਲੇਸ਼ ਕਿੱਥੇ ਤੱਕ ਲੈ ਕੇ ਜਾਂਦਾ ਇਹ ਦੇਖਾਂ ਨਹੀਂ ਕਰ ਇਸ ਲਈ ਹੋ ਸਕਦਾ ਉਹ ਮਾਮਲਾ ਫਿਰ ਲਟਕ ਜਵੇ ਪਰ ਮੈਂ ਗੱਲ ਕਰ ਰਿਹਾ ਅਕਾਲੀ ਬਨਾਵਾ ਅਕਾਲੀ ਘਟ ਚੋੜ ਦੀ ਨਵੇਂ ਅਕਾਲੀ ਦਲ ਤੇ ਪੁਰਾਣੇ ਅਕਾਲੀ ਦਲ ਦੀ ਕੀ ਅਜੀਬ ਘਟ ਚੋੜ ਦੀ ਸੰਭਾਵਨਾ ਵੈਸੇ ਤਾਂ ਜਿਸ ਤਣਾਅ ਚੋਂ ਪੰਨ ਸਰਜੀਤ ਅਕਾਲੀ ਦਲ ਲੰਘ ਰਿਹਾ ਹੈ ਬੈਠਕ ਦੇ ਵਿੱਚ ਜਿਵੇਂ ਤਣਾਦਣੀ ਨਜ਼ਰ ਆਈ ਬੈਠਕ ਚ ਨਰਾਜ਼ਗੀਆਂ ਨਜ਼ਰ ਆਈਆਂ ਉਹਨੂੰ ਸੈਟਲ ਕਰਦੇ ਨਜ਼ਰ ਆਏ ਇਕੱਠੇ ਇਹ ਆਲੀ ਨੂੰ ਨਾਲ ਪ੍ਰੈਸ ਕਾਨਫਰੰਸ 'ਚ ਬਿਠਾ ਕੇ ਇਹ ਪ੍ਰਕਟਾਵਾ ਕਰਨ ਦੀ ਕੋਸ਼ਿਸ਼ ਕੀਤੀ ਕਿ ਸਾਰਾ ਗੁੱਸਾ ਇੱਕ ਮੱਤ ਦਾ ਇੱਕ ਜੁੱਟਾ ਹੈ ਅਸੀਂ ਏਜੰਡਿਆਂ 'ਤੇ ਅੱਗੇ ਵਧਣ ਲੱਗਿਆਂ ਲਓ ਅਸੀਂ 328 ਰੁਪਏ ਦੇ ਮਾਮਲੇ ਦੀ ਗੱਲ ਕਰ ਰਹੇ ਹਾਂ ਪਰ ਇਤੋਂ ਵੀ ਕੋਈ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਅਸਤੀਫੇਆਂ ਤੱਕ ਦੀ ਪੇਸ਼ਕਸ਼ ਆ ਗਈ ਸੀ ਪ੍ਰਧਾਨ ਸਾਹਿਬ ਤੋਂ ਲੈ ਕੇ ਬਾਕੀ ਉਹਦੇ ਨਾਲ ਤੱਕ ਦੀ ਅਸਤੀਫੇਆਂ ਦੀ ਗੱਲ ਵੀ ਤੁਰਪੀ ਸੀ ਹੁਣ ਇਹਦੇ ਵਿੱਚੋਂ ਇੱਕ ਹੋਰ ਅਸਤੀਫੇ ਦਾ ਪਹਿਲੂ ਹੈ ਉਹ ਇਹ ਗੱਠ ਜੋੜ ਵਾਲਾ ਪਹਿਲੂ ਅਜੀਬ ਜਿਵੇਂ ਕਿ ਇਹਨਾਂ ਹਲਪਿੰਗਸ ਨੇ ਕਿਹਾ ਕਿ ਸੁਖਵੀਰ ਬਾਦਲ ਉਹ ਤਾਂ ਤਾਂ ਛੱਡੇ ਇਹਦਾ ਮਤਲਬ ਕਿ ਇਹ ਸੰਭਾਵਨਾ ਪਈ ਹੈ ਕੀ ਅਸੀਂ ਵੀ ਅਸਤੀਫਾ ਦਿੰਨੇ ਆ ਸੁਖਵੀਰ ਬਾਦਲ ਨੇ ਵੀ ਅਸਤੀਫਾ ਦਵੇ ਸਾਰੇ ਡੈਲੀਗੇਟ ਮਲਾ ਲੀਏ ਤੇ ਨਵੇਂ ਸਿਰੇ ਤੋਂ ਚੋਣ ਕਰੀਏ ਕੀ ਇਹ ਸਿਰਫ ਇੱਕ ਅੜੀ ਹੈ ਕਿ ਬਣਾ ਦੇਾਂਗੇ ਸੁਖਵੀਰ ਨੂੰ ਇਹ ਦੁਬਾਰਾ ਪ੍ਰਧਾਨ ਪਰ ਪਹਿਲਾਂ ਅਸਤੀਫਾ ਲੈ ਕੇ ਸਾਡੇ ਵਾਲੇ ਤਿਰਨੂ ਪ੍ਰਬੰਧ ਕਰਕੇ ਨਾਲ ਲੈ ਕੇ ਆਵੇ ਕੀ ਸੁਖਵੀਰ ਬਾਦਲ ਫੇਰ ਪ੍ਰਧਾਨ ਬਣਨਗੇ ਦੁਬਾਰਾ ਜਾਂ ਸੁਖਵੀਰ ਬਾਦਲ ਨੂੰ ਭੈ ਸ਼ੰਕਾ ਖੜੀ ਹੈ ਕਿ ਮੇਰਾ ਅਸਤੀਫਾ ਦਵਾਦਨ ਕਿ ਆਪ ਵੀ ਦੇ ਦੇਣਗੇ ਡੈਲੀਗੇਟ ਇਕੱਠੇ ਵੀ ਕਰ ਲੈਣਗੇ ਬਾਅਦ ਚੋਂ ਫਿਰ ਕਿਸੇ ਹੋਰ ਦਾ ਨਾਮ ਨਾ ਲਵੇ ਮੈਕ ਡਰੈਨਲਮ ਇੱਕ ਪਾਸੇ ਅਜੇ ਵੀ ਗੱਠ ਜੋੜ ਦੀ ਸੰਭਾਵਨਾ ਪਈ ਹੈ ਦੂਸਰੇ ਪਾਸੇ 328 ਲਾਪਤਾ ਪਵਨ ਸਰੂਪ ਦਾ ਮਾਮਲਾ ਵੱਡਾ ਹੋ ਗਿਆ ਪਹਿਲੀ ਇਹਦੇ ਵਿੱਚ ਸਾਲ ਚੜਦਿਆਂ ਹੀ ਪਹਿਲੇ ਦਿਨ ਹੀ ਗ੍ਰਿਫਤਾਰੀ ਹੋ ਗਈ ਸੀ ਹੁਣ ਪੁਲਿਸ ਰਿਮਾਂਡ ਵੀ ਲੈ ਲਿਆ 6 ਦਿਨਾਂ ਦਾ ਰਿਮਾਂਡ ਮਿਲ ਗਿਆ ਤੇ ਰਿਮਾਂਡ ਦੇ ਵਿੱਚ ਅਗਲਾ ਨਾਮ ਵੀ ਲੈ ਸਕਦਾ ਕਿੰਦਾ ਨਾਮ ਉਗੜਾਇਆ ਵੀ ਜਾ ਸਕਦਾ ਹੈ ਨਾਮ ਬਣਾਇਆ ਵੀ ਜਾ ਸਕਦਾ ਹੈ ਉਸ ਤਰੀਕੇ ਨਾਲ ਅੱਗੇ ਵੀ ਵਧਿਆ ਜਾ ਸਕਦਾ ਹੈ ਇਸ ਲਈ ਅਕਾਲੀ ਦਲ ਬਾਦਲ ਤਰਦੀ ਜਿੱਥੇ ਮੁਸ਼ਕਲ ਵਾਦੀ ਨਜ਼ਰ ਆ ਰਹੀ ਹੈ ਉਹ ਤੇ ਐਸਡੀਪੀ ਲਈ ਵੀ ਨਵੀਆਂ ਚੁਣੌਤੀਆਂ ਖੜੀਆਂ ਹੋ ਰਹੀਆਂ ਨੇ ਤੇ ਇਹ ਤੋਂ ਹੁਣ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ 227 ਤੱਕ ਜਾਂਦਿਆਂ ਜਾਂਦਿਆਂ ਇਹ ਮੁੱਦਾ ਵੱਡਾ ਰਾਜਨੀਤਿਕ ਮੁੱਦਾ ਵੀ ਬਣ ਗਿਆ ਜਦੋਂ ਕਿ ਲੋਕ ਭਾਵਨਾਤਮਕ ਤੌਰ ਤੇ ਜੁੜੇ ਨੇ ਗੁਰੂ ਸਾਹਿਬ ਤੇ ਪ੍ਰਤੀ ਜੋ ਸਤਿਕਾਰ ਅਕੀਦਾ ਰੱਖਦੇ ਨੇ ਉਹਦੇ ਅਨੁਸਾਰ ਉਹ ਚਾਹੁੰਦੇ ਨੇ ਕਿ ਦੋਸ਼ੀ ਘਟਾਇਦੇ ਚੁਣ ਲੋਕ ਇਹ ਵੀ ਚਾਹੁੰਦੇ ਨੇ ਕਿ ਬੇਅਦਬੀ ਵਾਲੇ ਲੋਕ ਵੀ ਘਟਾਇਦੇ ਚੁਣ ਸਿਆਸੀ ਜਮਾਤਾਂ ਕੋਈ ਇਹ ਸਵਾਲ ਪੁੱਛਣ ਦਾ ਦਮ ਹੀ ਰੱਖਦੀ ਕਿ ਉਹ ਤਾਂ ਸਾਰੇ ਇਹਦੇ ਲਈ ਗੁਨਾਹਗਰ ਨੇ ਉਹਨਾਂ ਦੀ ਸਰਕਾਰ ਆਈਆਂ ਉਹਨਾਂ ਨੇ ਕਦੇ ਇਨਸਾਫ ਨਹੀਂ ਦਿਵਾਇਆ ਇਹ ਇਸ ਲਈ ਸੱਤਾ ਪਾਰੀਤਰ ਵੀ ਉਹ ਵਿਸ਼ਾ ਛੇੜ ਨਾ ਨਹੀਂ ਚਾਹੀਦੀ ਪਰ ਉਹ ਇਸ ਮਾਮਲੇ ਨੂੰ 27 ਤੱਕ ਲੈ ਕੇ ਜਾਣਾ ਚਾਹੀਦੀ ਤਾਂ ਕਿ ਭਾਵਨਾਵਾਂ ਖੇੜ ਕੇ ਵੋਟਾਂ ਵੀ ਪਟੋਰੀਆਂ ਜਾ ਸਕਣ ਤੇ ਉਹਦੇ ਵਿੱਚੋਂ ਤੁੱਕ ਵੀ ਬਦਲ ਤੱਕ ਵੀ ਜਾ ਸਕਦੀ ਹੈ ਕਰਾਈ ਪੰਜਾਬ ਸਰਕਾਰ ਦੀ ਨਵੀਂ ਯੋਜਨਾ ਇੱਕ ਵਾਰ ਫਿਰ ਚਰਚਾ ਚ ਹੈ ਜਿਸ ਯੋਜਨਾ ਬਾਰੇ ਆਪਾਂ ਲੰਘੇ ਦਿਨਾਂ ਚ ਵੀ ਗੱਲ ਕਰ ਚੁੱਕੇ ਹਾਂ 10 ਲੱਖ ਤੱਕ ਦਾ ਮੁਫਤ ਇਲਾਜ ਬਿਲਕੁਲ ਜੀ ਜੇਕਰ ਇਹ ਸਹੀ ਮਹੀਨਿਆਂ ਚ ਅਮਲੀ ਰੂਪ ਚ ਲਾਗੂ ਹੋ ਜਵੇ ਤਾਂ ਆਮ ਲੋਕਾਂ ਲਈ ਸਹਾਇ ਹੋ ਸਕਦੀ ਹੈ ਖਾਸ ਕਰ ਕਮਜ਼ੋਰ ਵਰਗ ਲਈ ਗਰੀਬ ਵਰਗ ਲਈ ਐਸ ਸੀ ਬੀ ਸੀ ਪਾਈਚਾਰੇ ਲਈ ਮਜ਼ਦੂਰ ਵਰਗ ਲਈ ਕਿਰਤੀ ਲਈ ਕਿਸਾਨ ਲਈ ਛੋਟੇ ਦੁਕਾਨਦਾਰ ਲਈ ਹੈ ਨਾ ਆਮ ਲੋਕਾਂ ਲਈ ਇਹ ਬਹੁਤ ਸਾਈ ਹੋ ਸਕਦੀ ਹੈ ਬਸ਼ਰਤੇ ਇਹਦੇ ਪਿੱਛੇ ਪ੍ਰਾਈਵੇਟ ਹੱਥਧੜਾਂ ਨੂੰ ਘਰਪਟ ਕਰਾਣਿਆਂ ਨੂੰ ਹੈ ਤੇ ਰਾਜਿਕ ਤੌਰ ਤੇ ਆਪ ਉਹਦਾ ਫਾਇਦਾ ਚੁੱਕਣ ਨੂੰ ਕਮਿਸ਼ਨ ਖਾਣ ਨੂੰ ਇਹਦੇ ਵਿੱਚ ਕੋਈ ਇਹ ਹੀ ਖੇਡਣਾ ਹੋਵੇ ਬਿਲਕੁਲ ਜੀ ਪੰਜਾਬ ਸਰਕਾਰ ਇੱਕ ਵਾਰ ਫਿਰ ਸਾਹਮਣੇ ਆਈ ਹੈ ਖੁਦ ਸਿਹਤ ਮੰਤਰੀ ਨੇ ਮੀਡੀਆ ਨਾਲ ਗੱਲ ਕਰਦੇ ਦਮ ਭਰਿਆ ਕਿ ਜੀ ਪੰਜਾਬ ਦੇ ਵਿੱਚ 15 ਜਨਵਰੀ ਤੋਂ ਨਵੇਂ ਸਾਲ ਦੀ 15 ਜਨਵਰੀ ਤੋਂ ਵੈਸੇ ਤਾਂ ਇਹ ਪਿਛਲੇ ਅਕਤੂਬਰ ਤੋਂ ਤੁਰੇ ਆਉਂਦੇ ਨੇ ਗੱਲਾਂ ਤਾਂ ਪਿਛਲੇ ਦਿਨ ਤੋਂ ਤੁਰੀਆਂ ਆਉਂਦੀਆਂ ਨੇ ਤਰਦਾਂ ਦੀ ਜੁਨੀ ਚੌਂਡ ਚ ਵੀ ਇਹਨੂੰ ਕਾਫੀ ਕੈਸ਼ ਕਰਨ ਦੀ ਕੋਸ਼ਿਸ਼ ਹੋਈ ਪਰ ਹੁਣ ਕਹਿੰਦੇ ਜੀ 15 ਜਨਵਰੀ ਤੋਂ 10 ਲੱਖ ਤੱਕ ਦਾ ਫ੍ਰੀ ਇਲਾਜ ਮੁਫਤ ਇਲਾਜ ਇਹ ਯੋਜਨਾ ਲਾਗੂ ਹੋਣ ਜਾ ਰਹੀ ਹੈ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਜੀ ਇਹਦਾ ਅਨਾਉਂਸਮੈਂਟ ਕਰਨਗੇ ਜਾਂ ਇਹਦੀ ਸ਼ੁਰੂਆਤ ਕਰਨਗੇ 3 ਕਰੋੜ ਲੋਕਾਂ ਲਈ ਇਹ ਸਾਈ ਹੋਊਗੀ ਤੇ ਜਿਹੜੇ ਕਹਿੰਦੇ ਜਿਆਦਾ ਲੋਲਸ਼ਕਰ ਦੀ ਲੋੜ ਨਹੀਂ ਅਨ ਸਿਰਪਾ ਤੁਸੀਂ ਪੰਜਾਬ ਦੇ ਵੋਟਰ ਹੋਣੇ ਚਾਹੀਦੇ ਹੋ ਤੇ ਪੰਜਾਬ ਦਾ ਤੁਹਾਡਾ ਆਧਾਰ ਕਾਰਡ ਤੇ ਵੋਟਰ ਕਾਰਡ ਹੋਣਾ ਚਾਹੀਦਾ ਹੈ ਤੇ ਫਿਰ ਕਾਰਡ ਬਣ ਕੇ ਤੁਹਾਡੇ ਘਰੇ ਆ ਜੂਗਾ ਜੀ 15-20 ਦਿਨਾਂ ਚ ਤੇ ਉਹ ਤੋਂ ਬਾਅਦ ਇਹ ਪ੍ਰਕਿਰਿਆ ਸ਼ੁਰੂ ਹੋ ਜੂਗੀ ਚਲੋ ਉਮੀਦ ਕਰਦੇ ਹਾਂ ਕਿ ਇਹਦੇ ਰਾਹੀਂ ਜਿੰਨਾ ਦਾਇਰਾ ਰੱਖਿਆ ਗਿਆ ਹੈ ਹੈਨਾ ਪੰਜਾਬ ਦੇ ਕਰੀਬ 65 ਲੱਖ ਪਰਿਵਾਰ ਕਹਿੰਦੇ ਇਹਦਾ ਸਿੱਧਾ ਲਾਭ ਮਿਲੂਗਾ ਹੈ ਸਕੀਮ ਦੇ ਵਿੱਚ ਐਮਰਜੈਂਸੀ ਕੇਅਰ ਆਪਰੇਸ਼ਨ ਸਾਰਾ ਕੁਝ ਹੈਨਾ 2200 ਮੈਡੀਕਲ ਪ੍ਰੋਸੀਜਰ ਸ਼ਾਮਿਲ ਹੋਣਗੇ ਇਹਦੇ ਵਿੱਚ ਪ੍ਰਾਈਵੇਟ ਸਰਕਾਰੀ ਹਸਪਤਾਲੇ ਦੇ ਸ਼ਾਮਿਲ ਹੋਣਗੇ ਚੰਡੀਗੜ੍ਹ ਦੇ ਕੁਝ ਹਸਪਤਾਲਾਂ ਦਾ ਵੀ ਜ਼ਿਕਰ ਇਹਦੇ ਵਿੱਚ ਹੈ ਪਰ ਆਯੂਸ਼ਮਾਨ ਯੋਜਨਾ ਉਹ ਕਈ ਹਸਪਤਾਲ ਫਿਰ ਉਹ ਕਾਰਡ ਮੰਨਣੋਂ ਇਨਕਾਰ ਕਰ ਦਿੰਦੇ ਨੇ ਕਿ ਵੀ ਸਰਕਾਰ ਦਾ ਪੈਸਾ ਨਹੀਂ ਹੁੰਦੀ ਇਹ ਚੁਣੌਤੀ ਇਹਦੇ ਵਿੱਚ ਵੀ ਆ ਸਕਦੀ ਹੈ ਅਜੇ ਤੱਕ ਸਰਕਾਰ ਨੇ ਇਹਦੇ ਲਈ ਬਜਟ ਵਾਲਾ ਪਹਿਨ ਨੂੰ ਰੱਖਿਆ ਕਿ 3 ਕਰੋੜ ਲੋਕਾਂ ਦੇ ਇਲਾਜ ਦੇ ਹਿਸਾਬ ਨਾਲ ਤੁਸੀਂ ਰੇਸ਼ੋ ਕੱਢੀ ਹੈ ਕੋਈ ਕਿ ਹਰ ਸਾਲ ਕਿੰਨੇ ਲੱਖ ਲੋਕਾਂ ਦੇ ਇਲਾਜ ਦੀ ਐਵਰੇਜ ਕਿੰਨੀ ਰਹਿੰਦੀ ਹੈ ਤੇ ਜਿਹੜੇ ਥੱਲੇ ਵਿਚਾਰਾ ਤਬਕਾ ਇਲਾਜ ਕਰਾਈ ਨਹੀਂ ਪਾਉਂਦਾ ਪੈਸੇ ਤੰਗੀ ਕਰਕੇ ਜੀ ਉਹ ਇਸ ਦਾਇਰੇ 'ਚ ਜਦੋਂ ਆਊਗਾ ਫਿਰ ਖਰਚਾ ਹੋਰ ਵਧੂਗਾ ਉਹਦੇ ਲਈ ਬਜਟ ਰੱਖਿਆ ਜਾਂ ਫਿਰ ਜਿਹੜੇ ਹੱਥ ਹਾਲ ਵਾਲੇ ਖੇਡ ਕਰਨਗੇ ਕਿ ਹਜ਼ਾਰ ਵਾਲਾ ਇਲਾਜ 1000 ਦਾ 1000 ਵਾਲਾ ਇਲਾਜ ਲੱਖ ਦਾ ਲੱਖ ਵਾਲਾ ਇਲਾਜ 8 ਲੱਖ 10 ਲੱਖ ਦਾ ਉਹਦੇ ਲਈ ਪ੍ਰਬੰਧ ਕੀਤਾ ਜੇ ਇਹਦੇ ਵਿੱਚੋਂ ਤੁਹਾਡਾ ਕੋਈ ਸਿਆਸੀ ਜਮਾਤ ਵਾਲਾ ਆਗੂ ਸਾਗੂ ਕੋਈ ਕਮਿਸ਼ਨ ਕੱਢਣ ਨੂੰ ਫਿਰੂਗਾ ਵੀ ਦਿੱਲੀ ਲੈ ਜਾਣ ਨੂੰ ਫਿਰੂਗਾ ਪੈਸਾ ਉਹਦੇ ਦੀ ਅਰੇਂਜਮੈਂਟ ਸੋ ਇਸ ਲਈ ਬਜਟ ਦੀ ਤਸਵੀਜ਼ ਅਜੇ ਆਉਣੀ ਬਾਕੀ ਹੈ ਪਰ ਫਿਰ ਵੀ ਆਪਾਂ ਕਹਿੰਦੇ ਆ ਕਿ ਮੁੱਢਲੇ ਪੜਾਅ ਦੇ ਵਿੱਚ 10 ਲੱਖ ਵਾਲੀ ਯੋਜਨਾ ਸੁਣ ਪੜਨ ਨੂੰ ਠੀਕ ਲੱਗਦੀ ਹੈ ਪਰ 10 ਲੱਖ ਵਾਲੀ ਗੱਲ ਤਾਂ ਠੀਕ ਹੈ ਜਨਾਬ ਤੁਸੀਂ ਤਾਂ ਬੜਾਪਾ ਪੈਨਸ਼ਨ ਵੀ ਦਿੰਨੇ ਹੋ 1500 ਰੁਪਿਆ ਵੈਸੇ ਤਾਂ ਕਿਸੇ ਸਮੇਂ ਬਾਦਲਾ ਨੇ ਸ਼ੁਰੂ ਕੀਤੀ ਸੀ ਉਹ ਸਮੇਂ ਮੇਰਾ ਖਲ 100 ਰੁਪਏ ਦੇ ਗੇਟ 'ਚ ਸੀ ਸਾਰੀ 100 ਰੁਪਏ ਚ ਸ਼ੁਰੂ ਹੋਈ 1990 ਦੇ ਦੌਰ ਦੇ ਵਿੱਚ ਫਿਰ ਇਹ 500 ਤੱਕ ਵੀ ਪਹੁੰਚੀ ਫਿਰ ਕਾਂਗਰਸ ਦੇ ਰਾਜ ਦੇ ਵਿੱਚ ਇਹ 1500 ਤੱਕ ਵੀ ਗਈ ਤੇ ਉਹਨੂੰ 1500 ਰੁਪਏ ਚੱਲਿਆ ਆਉਂਦਾ ਜਿਹਨੂੰ 2500 ਕਰਨ ਦਾ ਦਮ ਭਰਿਆ ਹੋਇਆ ਮੌਜੂਦਾ ਮਾਨ ਸਰਕਾਰ ਨੇ 2500 ਤਾਂ ਨਹੀਂ ਭਰੀ ਬਡਾਪਾ ਪੈਨਸ਼ਨ ਵਿਧਵਾ ਪੈਨਸ਼ਨ ਅੰਘੀਣ ਪੈਨਸ਼ਨ ਹੈ ਨਾ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਕਾਫੀ ਸੰਖਿਆ ਚ ਲੋਕ ਆਉਂਦੇ ਨੇ ਮਤਲਬ ਬਡਾਪਾ ਪੈਨਸ਼ਨ ਦੇ ਵਿੱਚ 30 ਲੱਖ ਦੇ ਕਰੀਬ ਲੋਕ ਹੈਗੇ ਨੇ ਵਿਦਵਾ ਪੈਨਸ਼ਨ ਦੇ ਵਿੱਚ 7 ਲੱਖ ਦੇ ਕਰੀਬ ਲੋਕ ਹੈਗੇ ਨੇ ਆਂਗਣ ਪੈਨਸ਼ਨ ਦੇ ਵਿੱਚ ਵੀ 3 ਲੱਖ ਦੇ ਕਰੀਬ ਲੋਕ ਹੈਗੇ ਨੇ ਜਿਹੜੇ ਲੋਕ ਜਿਹੜੇ ਬੱਚੇ ਦੂਿਆਂ ਦੇ ਉੱਤੇ ਨਿਰਭਰ ਨੇ ਉਹ ਗਿਣਤੀ ਵੀ 2.5 ਲੱਖ ਤੋਂ ਉੱਪਰ ਹੈਗੀ ਹੈ ਕੁੱਲਾ ਪਾਤਰੀਆਂ ਦੀ ਗਿਣਤੀ ਜੇ ਮੈਂ ਗੱਲ ਕਰਾਂ ਤਾਂ 35-36 ਲੱਖ ਬਣਦੀ ਹੈ 35-36 ਲੱਖ ਲੋਕ ਜਿਹੜੇ ਸਿਰਫ 1500 ਰੁਪਏ ਦੀ ਭੜਾਪਾ ਪੈਨਸ਼ਨ ਤੇ ਨਿਰਭਰ ਨੇ ਚਲੋ ਆਪਾਂ ਇਹਨਾਂ ਚੋਂ ਮੰਨ ਲੀਏ ਕਿ ਕੁਝ ਪਰਿਵਾਰਾਂ ਨੂੰ ਕੁਝ ਹੋਰ ਸੰਸਥਾ ਮਦਦ ਵੀ ਕਰਦੇ ਹੋ ਤਾਂ ਵੀ 15 ਲੱਖ 20 ਲੱਖ 25 ਲੱਖ ਲੋਕ ਤਾਂ ਸਿੱਧੇ ਜਿਨ੍ਹਾਂ ਦਾ ਗੁਜ਼ਾਰਾ ਹੀ ਨਹੀਂ ਹੁੰਦਾ ਜਿਵੇਂ ਇੱਕ ਦਾਦੀ ਪੋਤੀ ਅਚਰਨੀਤ ਭੁੱਲਰ ਨੇ ਉਹਨਾਂ ਦਾ ਜ਼ਿਕਰ ਕੀਤਾ ਉਹ ਕਹਿੰਦੇ ਕਿ ਜਿਲ੍ਹਾ ਫਰੋਜ਼ਪੁਰ ਦੇ ਪਿੰਡ ਲਾਲਚੀਆਂ ਦੀ ਵਿਧਵਾ ਅਜੀਤ ਕੌਰ ਕੱਲੀ ਨਹੀਂ ਬਲਕਿ ਉਸ ਦਾ ਅੰਗਹੀਨ ਜਸਵੀਰ ਸਿੰਘ 15 ਸਾਲ ਦਾ ਜਵਾਬਕ ਉਹ ਵੀ ਪੈਨਸ਼ਨ ਲਈ ਡਿੱਕ ਕਰ ਰਿਹਾ ਦਾਦੀ ਪੋਤਾ ਦਾਦੀ ਬੁਢਾਪਾ ਪੈਨਸ਼ਨ ਦੇ ਸਾਰੇ ਆ ਪੋਤਾ ਅੰਗਹੀਨ ਹੈ ਤੇ ਦੋਆਂ ਦਾ ਸਾਰਾ ਇਹ ਸਾਰੀ ਚੱਲਦਾ ਤੇ ਉਹ ਇਲਾਜ ਕਰਾਉਣ ਲਈ ਪੈਸੇ ਨਹੀਂ ਗਏ ਕਿਉਂਕਿ ਅਕਤੂਬਰ ਮਹੀਨੇ ਤੋਂ ਪੈਨਸ਼ਨ ਨਹੀਂ ਆਈ ਗੱਲਾਂ 10-10 ਲੱਖ ਦੀਆਂ ਇੱਥੋਂ ਤੱਕ ਦੀ ਯੋਜਨਾ ਨਹੀਂ ਤੇ ਹਾਲ ਤੇ ਹੈ ਕਿ ਬੜਾਪਾ ਪੈਨਸ਼ਨ ਦੇ ਨਹੀਂ ਹੋ ਰਹੀ ਬਿਲਕੁਲ ਜੀ ਪੰਜਾਬ ਦੇ ਵਿੱਚ ਜਿਵੇਂ ਆਪਾਂ ਗੱਲ ਕੀਤੀ ਕਿ 35-36 ਲੱਖ ਦੇ ਕਰੀਬ ਲਾਪਾਤਰੀ ਨੇ ਤੇ ਇਹਦੇ ਵਿੱਚ ਅਜੇ ਵਾਅਦੇ ਵਾਲਾ ਜ਼ਿਕਰ ਖੜਾ ਹੈ ਕਿ ਸਰਕਾਰ ਗੱਲਾਂ ਕਰਦੀ ਆਈ ਕਿ ਜਦੋਂ ਬਾਦਲਾ ਨੇ ਸ਼ੁਰੂ ਕੀਤੀ ਯੋਜਨਾ 1990 ਦੌਰ ਚ ਕਹਿੰਦੇ ਬੜਾਪਾ 500 ਰੁਪਏ ਸੀ ਜਿਹੜੀ ਬਾਅਦ ਦੇ ਵਿੱਚ 2015 16 ਜਾ ਕੇ 500 ਰੁਪਏ ਤੱਕ ਗਈ ਫਿਰ ਕੈਪਟਨ ਦੇ ਕਾਂਗਰਸ ਦੇ ਰਾਜ ਦੇ ਵਿੱਚ ਇਹਨੂੰ 1500 ਤੱਕ ਲੈ ਆਇਆ ਗਿਆ ਤੇ ਹੁਣ ਇਹ 1500 ਵਾਲੀ ਚੱਲ ਰਹੀ ਹੈ ਤੇ ਪਰ 2500 ਦਾ ਐਲਾਨ ਹੈ 2500 ਜਦੋਂ ਮਿਲੂਗੀ ਤਦ ਮਿਲੂਗੀ ਲੋਕ ਤਾਂ ਬੀਬੀਆਂ ਦਾ 1000 ਰੁਪਏ ਵਾਲਾ ਜਿੰਨਾ ਚੱਲ ਕਰਨੀ ਉਹ ਵੀ 1100 ਕਰਤਾ ਸੀ ਤੁਸੀਂ ਨਾ 1100 ਮਿਲਿਆ ਨਾ 1000 ਮਿਲਿਆ ਜਦੋਂ ਕਿ ਉਹ ਵੀ ਸਭੇ ਦੇ ਉੱਤੇ ਆਰਥਿਕ ਬੋਝ ਹੈ ਸੋਚਣ ਦੀ ਲੋੜ ਹੈ ਕਿ ਅਸੀਂ ਉਸ ਨੂੰ ਕਿਵੇਂ ਲੈ ਕੇ ਆਣਾ ਹੈ ਬਿਜਲੀ ਵਾਲਾ ਮਸਲਾ ਮੁਕਤਬਸਾ ਪਰਲਾ ਮਸਲਾ ਵੱਡੀ ਚੁਣੌਤੀ ਹੈ ਜ਼ਮੀਨਾਂ ਤੁਸੀਂ ਵੇਚਣ ਦੇ ਤੁਰੇ ਹੋ ਇਹ ਸਾਰੀ ਫਿਕਰਮੰਦੀ ਵਾਲੀ ਸਥਿਤੀ ਹੈ ਸ਼ਾਮਲਾਟਾਂ ਤੋਂ ਲੈ ਕੇ ਪੰਚਾਇਤੀ ਜ਼ਮੀਨਾਂ ਤੱਕ ਪਿੰਡਾਂ ਨੂੰ ਨਗਰ ਨਿਗਮ ਚ ਲਿਆ ਆਖਿਓ ਨੇ ਜ਼ਮੀਨਾਂ ਖੋਣ ਦੀ ਇੱਕ ਵਾਰ ਤੋ ਸਾਰਾ ਕੁਝ ਇੱਕ ਵੱਡੀ ਖੇਡ ਚੱਲ ਰਹੀ ਹੈ ਪਰ ਇਸ ਦੇ ਵਿਚਾਲੇ ਜਿਹੜੀ ਸਰਕਾਰ 1500 ਰੁਪਇਆ 35 ਲੱਖ ਲੋਕਾਂ ਨੂੰ ਵੜਾਪਾ ਪੈਨਸ਼ਨ ਵਿਧਵਾ ਪੈਨਸ਼ਨ ਅੰਘੀਨ ਪੈਨਸ਼ਨ ਉਸ ਰੂਪ ਚ ਨਹੀਂ ਦੇ ਪਾ ਰਹੀ 35 ਲੱਖ ਦੀ ਗੱਲ ਕਰ ਰਹੇ ਹਾਂ ਉਹ 3 ਕਰੋੜ ਲੋਕਾਂ ਦੇ 10 ਲੱਖ ਤੱਕ ਦੇ ਇਲਾਜ ਦੇ ਲਈ ਕਿੰਨਾ ਪ੍ਰਬੰਧ ਕਰ ਲੂਗੀ ਇਹ ਸੋਚਣ ਵਿਚਾਰਨ ਵਾਲੀ ਗੱਲ ਹੈ ਕਿਤੇ ਇਹ ਨਾ ਹੋਵੇ ਕਿ ਇਹ ਇਲਾਜ ਇਲਾਜ ਰਹਿ ਜਾਂ ਪਰ ਵੀ ਵੋਟਾਂ ਹੁੰਦੀਆਂ ਤੇ ਵੋਟਾਂ ਲੈਣ ਵਾਲਿਆਂ ਨੇ ਕੋਈ ਨਾ ਕੋਈ ਪ੍ਰਬੰਧ ਕਰਨਾ ਹੁੰਦਾ ਸੋ ਇਸ ਲਈ ਹੁਣ ਦੇਖਣ ਵਾਲੀ ਗੱਲ ਹੋਊਗੀ ਕਿ ਇਹਦੇ ਵਿੱਚ ਕੀ ਪ੍ਰਬੰਧ ਕਰਦੇ ਆ ਕੀ ਨਹੀਂ ਚਲੋ ਪ੍ਰਬੰਧ ਤੋਂ ਮੇਰੇ ਧਿਆਨ ਚ ਆਇਆ ਡੀਆਈਜੀ ਸਾਹਿਬ ਸਾਫਕਾ ਹਰਚੰਦ ਸਿੰਘ ਪੁੱਲਰ ਉਹ ਵੀ ਆਪਣੀ ਜ਼ਮਾਨਤਾਂ ਪ੍ਰਬੰਧ ਕਰਦੇ ਫਿਰ ਰਹੇ ਚਲੇ ਗਏ ਸੁਪਰਲੀ ਅਦਾਲਤ ਤੱਕ ਉਹਨਾਂ ਨੇ ਬਰੰਗ ਲਫਾਫੇ ਮੰਗ ਮੋੜਤਾ ਕਿ ਇੱਥੇ ਤੋਂ ਪ੍ਰਕਿਰਿਆ ਸ਼ੁਰੂ ਕਰੋ ਆਏ ਫਿਰ ਹੇਠਾਂ ਤੇ ਫਿਰ ਪਟੀਸ਼ਨ ਪਾਈ ਉਸੇ ਸੀਬੀਏ ਦੇ ਅਦਾਲਤ ਦੇ ਵਿੱਚ ਕਿ ਜੀ ਮੈਨੂੰ ਜਮਾਨਤ ਮਿਲਣੀ ਚਾਹੀਦੀ ਹੈ ਸਵਾਲ ਇਹ ਵੀ ਰੱਖਿਆ ਜੀ ਕਿ ਮੇਰੇ ਤੇ ਤਾਂ ਕਾਰਵਾਈ ਨਹੀਂ ਪਰਦੀ ਸੀ ਇਹ ਤਾਂ ਸੀਬੀਏ ਦਾ ਦਾਇਰਾ ਨਹੀਂ ਬਣਦਾ ਜੀ ਪੁੱਛ ਕੇ ਆਉਣਾ ਬਣਦਾ ਜੀ ਚੰਡੀਗੜ੍ਹ ਦਾ ਪੰਜਾਬ ਦੀ ਰਾਜ ਸੈਨ ਵੀ ਜਿੱਥੇ ਕਾਰਵਾਈ ਕਰ ਲਈ ਉਹਨਾਂ ਨੇ ਚਲੋ ਉਧਰ ਈਡੀਵੀ ਤਿਆਰ ਵਰ ਤਿਆਰ ਆ ਕਿਉਂਕਿ منی ਲਾਂਡਰਿੰਗ ਦਾ ਮਾਮਲਾ ਬਣ ਚੁੱਕਿਆ ਜਦੋਂ ਵਿਦੇਸ਼ਾਂ ਦੇ ਫਲੈਟ ਲੱਭ ਗਏ ਵਿਦੇਸ਼ਾਂ 'ਚ ਢਾਬੇ ਹੋਟਲ ਲੱਭ ਗਏ ਹੁਣ ਇਹ ਸਭ ਦੇ ਦਰਮਿਆਨ ਜਦੋਂ ਸੀਬੀਏ ਦੇ ਅਦਾਲਤ ਦੇ ਵਿੱਚ ਉਹਨਾਂ ਨੇ ਪਟੀਸ਼ਨ ਲਾਈ ਆਪਣੀ ਜ਼ਮਾਨਤ ਲਈ ਤੇ ਉੱਥੇ ਫਿਰ ਸੀਬੀਏ ਨੇ ਦਾ ਵਿਰੋਧ ਕੀਤਾ ਕਿ ਨਹੀਂ ਜੀ ਇਹਦੀ ਜ਼ਮਾਨਤ ਨਹੀਂ ਮਿਲਣੀ ਚਾਹੀਦੀ ਤੇ ਫਿਰ ਅੱਜ ਸੁਣਵਾਈ ਸੀ ਕਿ ਲਿਓ ਭਾਈ ਤੁਸੀਂ ਆਪਣਾ ਜਵਾਬ ਦਾਖਲ ਕਰਨ ਲਈ ਕਹੇਗਾ ਸੀ ਅੱਜ ਸੀਬੀਏ ਨੇ ਆਪਣਾ ਜਵਾਬ ਦਾਖਲ ਕਰਤਾ ਪਰ ਤੁਸੀਂ ਹੈਰਾਨ ਹੋਵੋਗੇ ਕਿ ਡੀਆਈਜੀ ਹਰਚਰਨ ਭੁੱਲਰ ਦੇ ਵਕੀਲਾ ਨੇ ਉੱਥੇ ਦਲੀਲ ਰੱਖੀ ਕਿ ਜੇ ਰਿਸ਼ਵਤ ਖੋਰੀ ਵਾਲਾ ਦਾ ਮਾਮਲਾ ਝੂਠਾ ਹੈ ਜੀ ਸੇਵਾ ਪਾਣੀ ਨੂੰ ਰਿਸ਼ਵਤ ਥੜੋਂਗੀ ਕਮਾਲ ਆ ਬਈ ਪੰਜਾਬ ਦੇ ਵਿੱਚ ਬੱਚਾ-ਬੱਚਾ ਜਾਣਦਾ ਸੇਵਾ ਪਾਣੀ ਦਾ ਅਰਥ ਕੀ ਹੈ ਜਦੋਂ ਕੋਈ ਸਰਕਾਰੀ बाबू ਸਰਕਾਰੀ ਅਧਿਕਾਰੀ ਕੋਈ ਮੁਲਾਜ਼ਮ ਹੈ ਨਾ ਕੋਈ ਤੁਹਾਡੇ ਕੰਮ ਕਰਦਾ ਸੇਵਾ ਪਾਣੀ ਦਾ ਕਰ ਦੋ ਜੀ ਇਹਦਾ ਅਰਥ ਸਮਝਦਾ ਅਗਲਾ ਜਨਾਬ ਅਗਲਾ ਲੱਤਾਂ ਘਟਾਉਣੀਆ ਚਾਹੁੰਦਾ ਤੇ ਨਾ ਅਗਲਾ ਪਾਣੀ ਕੋਸਾ ਪੀਣਾ ਚਾਹੁੰਦਾ ਨਾ ਉਹ ਬੱਤਾ ਪੀਣਾ ਚਾਹੁੰਦਾ ਨਾ ਚਾਹ ਮੰਗਦਾ ਚਾਹ ਪਾਣੀ ਸੇਵਾ ਪਾਣੀ ਦਾ ਮਤਲਬ ਰਿਸ਼ਪਤ ਹੈ ਜਨਾਬ ਇਕੱਲੇ-ਇਕੱਲੇ ਨੂੰ ਪਤਾ ਹੁਣ ਪਤਾ ਨਹੀਂ ਵਕੀਲ ਸਾਹਿਬ ਨੇ ਠੀਕ ਹੈ ਕਾਨੂੰਨੀ ਦਾਇਰੇ ਚ ਹੋ ਸਕਦਾ ਹੈ ਪੱਖ ਨਾ ਉਹ ਇਸ ਨੂੰ ਨੇ ਬੜਾ ਵਧੀਆ ਨੁਕਤਾ ਫੜਿਆ ਹੋਏ ਸੋ ਭ੍ਰਸ਼ਟਾਚਾਰ ਦੇ ਮਾਮਲੇ ਚ ਗ੍ਰਿਫਤਾਰ ਪੰਜਾਬ ਪੁਲਿਸ ਦੇ ਸਾਬਕਾ ਡੀਆਈਜੀ ਹਰਚੰਦਰ ਸਿੰਘ ਭੁੱਲਰ ਦੇ ਵੱਲੋਂ ਦਾਇਰ ਕੀਤੀ ਗਈ ਦਾਖਲ ਕੀਤੀ ਗਈ ਜਮਾਨਤ ਕ੍ਰਿਸ਼ਨ ਉੱਤੇ ਅੱਜ ਸੁਣਵਾਈ ਹੋਈ ਚੀ ਵਿਾਈ ਕੋਰਟ ਨੇ ਸੁਣਵਾਈ ਕੀਤੀ ਪਿਛਲੀ ਸੁਣਵਾਈ ਦੀ ਸੀਬੀਆਈ ਨੂੰ ਸਪੈਸ਼ਲ ਕੋਰਟ ਨੇ ਭੁੱਲਰ ਦੀ ਜਵਾਨਦਾਰ ਜੀ ਉੱਤੇ ਜਵਾਬ ਮੰਗਿਆ ਸੀ ਤੇ ਅੱਜ ਜਦੋਂ ਸੁਣਵਾਈ ਸ਼ੁਰੂ ਹੋਈ ਤਾਂ ਸੀਬੀਆਈ ਨੇ ਆਪਣਾ ਜਵਾਬ ਦਾਖਲ ਕਰ ਦਿੱਤਾ ਤਾਂ ਹੁਣ ਦੇਖਦੇ ਹਾਂ ਉਹਦੀ ਜਵਾਬ ਨੂੰ ਕਿਵੇਂ ਲੈਂਦੀ ਹੈ ਅਦਾਲਤ ਤੇ ਉਹਦੇ ਸਮੇਂ ਵਿੱਚ ਉਹਦੇ ਕੀ ਫੈਸਲਾ ਹੁੰਦਾ ਸੋ ਭੁੱਲਰ ਦੇ ਵਕੀਲਾ ਨੇ ਸਾਫ ਕਿਹਾ ਕਿ ਸੀਬੀਆਈ ਨੇ ਚਲਾਨ ਵਿੱਚ ਰਿਸ਼ਵਤ ਦੇ ਤੌਰ ਉੱਤੇ ਜਿਸ ਸ਼ਬਦ ਦਾ ਇਸਤੇਮਾਲ ਕੀਤਾ ਉਹ ਹੈ ਸੇਵਾ ਪਾਣੀ ਤਿਕਾਨੀ ਸੇਵਾ ਪਾਣੀ ਦਾ ਮਤਲਬ ਕਿਤੇ ਵੀ ਵਿਸ਼ਵਤ ਨਹੀਂ ਹੈ ਸੋ ਇਸ ਲਈ ਇਹਦਾ ਮਤਲਬ ਇਹ ਨਹੀਂਗਾ ਜੀ ਤੁਹਾਨੂੰ ਇਸ਼ਵਤ ਮੰਗੀ ਹੈ ਵਕੀਲ ਨੇ ਅੱਗੇ ਵੀ ਕਹਿ ਕੇ ਸੈਕਟਰ 9 ਡੀ ਚੰਡੀਗੜ੍ਹ ਵਿੱਚ ਬਚੋਲੀਆ ਸ਼ਿਕਾਇਤਕਰਤਾ ਕਾਸ਼ ਅਤੇ ਸੀਬੀਆਈ ਦੇ ਅਧਿਕਾਰੀ ਸਚਨਦੀ ਲੋਕੇਸ਼ਨ ਆ ਰਹੀ ਹੈ ਇਸ ਤੋਂ ਇਲਾਵਾ ਸੀਬੀਆਈ ਨੇ ਗ੍ਰਿਫਤਾਰੀ ਦੇ ਵਕਤ ਪੰਜਾਬ ਦੇ ਕਿਸੇ ਵੀ ਸੀਨੀਅਰ ਅਧਿਕਾਰੀ ਨੂੰ ਇਹ ਜਾਣਕਾਰੀ ਨਹੀਂ ਦਿੱਤੀ ਬਿਨਾ ਪੁੱਛ ਕੇ ਕਿ ਤੋ ਕਿਵੇਂ ਗ੍ਰਿਫਤਾਰੀ ਕਰ ਸਕਦੇ ਨੇ ਸੋ ਸੀਬੀਆਈ ਦੇ ਵਕੀਲਾਂ ਨੇ ਮਤਲਬ ਬਕਾਇਦਾ ਤੌਰ ਤੇ ਕਹਿੰਦੇ ਆਪਣੀ ਸਾਰੀ ਰਿਪੋਰਟ ਤਿਆਰ ਕਰਕੇ ਦੇਤੀ ਹੈ ਘਰਾਂ ਚੋਂ ਐਸੇ ਹੀ ਮਿਲੇ ਸੀ ਨਕਦੀ ਮਿਲੀ ਸੀ ਗਹਿਣਾ ਮਿਲਿਆ ਸੀ ਪਰਿਵਾਰ ਤੋਂ ਉਹਦੇ ਬਦਲ ਜਿਹੜਾ ਉਹਦਾ ਬੰਦਾ ਬਣ ਕੇ ਉਹਦਾ ਕੰਮ ਕਰ ਰਿਆ ਸੀ ਉਹਦੇ ਕੋਲੋਂ ਹੈਨਾ ਉਹ ਡੈਰੀ ਮਿਲ ਗਈ ਸੀ ਡੈਰੀ ਚੀਜ਼ ਕਹਿੰਦੇ ਨਾਮ ਦਰਜ ਸੀ ਜੀ ਲੈਣ ਦੇ ਦਾ ਹਸਤਾਬ ਦਾ ਸੀ ਸੋ ਇਸ ਲਈ ਮਾਮਲਾ ਕਾਫੀ ਵੱਡਾ ਹੋ ਗਿਆ ਸੋ ਉਸ ਤੋਂ ਬਾਅਦ ਫਿਰ ਲੋਕਰ ਖੁੱਲਣ ਲੱਗੇ ਲੋਕਰਾਂ ਦੇ ਵਿੱਚੋਂ ਜੋ ਕੁਝ ਮਿਲਿਆ ਦੁਬਈ ਤੋਂ ਲੈ ਕੇ ਕੈਨੇਡਾ ਤੱਕ ਫਲੈਟ ਦਾ ਮਾਮਲਾ ਆ ਗਿਆ ਹੋਟਲਾਂ ਰੈਸਟੋਰੈਂਟਾਂ ਦਾ ਮਾਮਲਾ ਆ ਗਿਆ ਤੋ ਉਹਦੇ ਨਾਲ ਮਨੀ ਲਾਂਡਰਿੰਗ ਦਾ ਮਾਮਲਾ ਜੁੜ ਗਿਆ ਤੇ ਫਿਰ ED ਵੀ ਇਨਵੋਲ ਹੋ ਗਈ ਪਰ ਹੁਣ ED ਵੀ ਮੱਠੀ ਹੈ ਤੇ CBI ਵੀ ਬੜੀ ਮਤਲਬ ਪਸੰਦ ਜਿਹਾ ਟਰੇਨ ਵਾਲੀ ਰਫ਼ਤਾਰ ਚੱਲ ਰਹੀ ਹੈ ਜਿਹਦਾ ਮਤਲਬ ਕੋਈ ਸੈਟਲਮੈਂਟ ਵੀ ਹੋ ਰਹੀ ਹੈ ਵਾਰ ਦੀ ਵਾਰ ਕੋਈ ਰਾਜਨੀਤਿਕ ਪ੍ਰਸ਼ਾਸਨਿਕ ਪਹੁੰਚ ਅਪਰੋਚ ਵੀ ਹੋ ਰਹੀ ਹੈ ਕੋਈ ਅਧਿਕਾਰੀ ਦੇ ਤੌਰ ਦੇ ਉੱਤੇ ਪਿਤਾ ਵੀ ਵੱਡੇ ਉਹਦੇ ਤੇ ਰਹੇ ਨੇ ਪੰਜਾਬ ਦੇ ਮਤਲਬ ਤੇ ਇਸ ਲਈ ਉਸ ਪੱਧਰ ਤੇ ਵੀ ਕਿ ਡੀਜੀਪੀ ਰੈਂਕ ਤੱਕ ਰਹੇ ਨੇ ਇਸ ਲਈ ਉਧਰੋਂ ਕੁਝ ਹੋ ਰਹੀ ਹੈ ਜੋ ਵੀ ਹੋ ਰਿਹਾ ਹੋਵੇ ਪਰ ਫਿਲਹਾਲ ਜਮਾਂਦਰ ਮਸਲੇ ਦੇ ਉੱਤੇ ਪੇਚ ਫਸਿਆ ਤੇ ਅੱਜ ਸੀਬੀਆਈ ਨੇ ਆਪਣਾ ਜਵਾਬ ਦਾਖਲ ਕਰ ਦਿੱਤਾ ਪਰ ਪੁੱਲਰ ਸਾਹਿਬ ਦੇ ਵਕੀਲ ਕਹਿੰਦੇ ਵੀ ਸੇਵਾ ਪਾਣੀ ਦੀ ਰਿਸ਼ਵਤ ਨਹੀਂ ਹੁੰਦੀ ਪੰਜਾਬ ਸਮੇਤ ਦੇਸ਼ ਭਰ ਦੇ ਵਿੱਚ ਪ੍ਰਦੂਸ਼ਣ ਦੇ ਨਾਲ ਨਾਲ ਦੂਸ਼ਿਤ ਪਾਣੀ ਇਹ ਵੱਡਾ ਗੰਭੀਰ ਮਸਲਾ ਹੈ ਕਿਸੇ ਸਮੇਂ ਪਾਣੀ ਦਾ ਮਤਲਬ ਪਾਣੀ ਹੁੰਦਾ ਸੀ ਤੇ ਪਾਣੀ ਦਾ ਮਤਲਬ ਸ਼ੁੱਧ ਹੁੰਦਾ ਸੀ ਪਰ ਅੱਜ ਪੀਣ ਵਾਲਾ ਪਾਣੀ ਨਹਾਉਣ ਵਾਲਾ ਪਾਣੀ ਹੈ ਨਾ ਕੱਪੜੇ ਧੋਣ ਵਾਲਾ ਪਾਣੀ ਹੈ ਉਹ ਅਲੱਗ-ਅਲੱਗ ਹੋ ਗਿਆ ਤੇ ਹਾਲ ਤੇ ਹੋ ਗਈ ਕਿ ਸਾਡੇ ਬਹਿਂਦੇ ਦਰਿਆ ਬਹਿਂਦੀਆਂ ਨਦੀਆਂ ਚੋਏ ਸਾਰਾ ਕੁਝ ਜ਼ਹਿਰੀ ਹੋ ਗਿਆ ਪਰ ਇਹ ਸਭ ਦੇ باوجود ਵੀ ਦੇਸ਼ ਦੇ ਵਿੱਚ ਇੱਕ ਮੁਕਾਬਲਾ ਹੁੰਦਾ ਹੈ ਉਸ ਮੁਕਾਬਲੇ ਦੇ ਵਿੱਚ ਤੈਅ ਕੀਤਾ ਜਾਂਦਾ ਕਿ ਕਿਹੜਾ ਸ਼ਹਿਰ ਸਭ ਤੋਂ ਸਾਫ਼-ਸੁਥਰਾ ਤੇ ਭਾਰਤ ਦੇ ਸਭ ਤੋਂ ਸਾਫ਼-ਸੁਥਰੇ ਸ਼ਹਿਰ ਦੇ ਵਿੱਚ ਵੀ ਪੀਣ ਵਾਲੇ ਪਾਣੀ ਦੀ ਦੂਸ਼ਤਾ ਦੇ ਕਾਰਨ 8 ਤੋਂ ਵੱਧ ਮੌਤਾਂ ਹੋ ਚੁੱਕੀਆਂ ਜਦੋਂ ਮੈਂ ਪ੍ਰੋਗਰਾਮ ਰਿਕਾਰਡ ਕਰ ਰਿਹਾ ਤਦ ਤੱਕ ਇਹ ਗਿਣਤੀ 8 ਹੈ ਵੱਧ ਵੀ ਸਕਦੀ ਹੈ ਕਿਉਂਕਿ 2000 ਤੋਂ ਵੱਧ ਲੋਕ ਪ੍ਰਭਾਵਿਤ ਨੇ ਹਜ਼ਾਰਾਂ ਲੋਕ ਜ਼ੇਰੇ ਇਲਾਜ ਹੋ ਗਏ ਸੋ ਇਹ ਇਸ ਲਈ ਇਹ ਚੁਣੌਤੀ ਵੱਡੀ ਹੈ ਬਿਲਕੁਲ ਜੀ ਭਾਰਤ ਦੇ ਸਭ ਤੋਂ ਸਾਫ਼ ਸੁਥਰੇ ਸ਼ਹਿਰ ਦੇ ਵਿੱਚ ਪੀਣ ਵਾਲਾ ਪਾਣੀ ਜਦੋਂ ਕਿ ਇਸ ਨੂੰ ਅਸੀਂ ਹੁਣ ਬੋਰ ਰਾਹੀ ਪਾਈਪਾਂ ਰਾਹੀ ਟੂਟੀਆਂ ਰਾਹੀ ਟੈਕਨੋਲੋਜੀ ਦੇ ਰਾਹੀਂ ਆਰਓ ਸਿਸਟਮ ਲੱਗ ਗਿਆ ਜੀ ਹਾਲਾਂਕਿ ਉਹਦੇ ਰਾਹੀਂ ਅਸੀਂ ਘਰਾਂ 'ਚ ਪਹੁੰਚਾਉਨੇ ਤੇ ਘਰਾਂ ਨੇ ਲੋਕਾਂ ਨੇ ਆਪਣੇ ਪ੍ਰਬੰਧ ਆਪਣੇ ਵੱਖਰੇ ਕੀਤੇ ਉਹਦੇ باوجود ਵੀ ਜੇਕਰ ਇਹ ਸਥਿਤੀ ਦਾ ਹੁੰਦਾ ਜੇ ਲੋਕ ਕਿੰਨਾ ਮਸਲਾ ਗੰਭੀਰ ਹੋਏ ਬਿਲਕੁਲ ਜੀ ਮੈਂ ਜਿਹੜੀ ਖਬਰ ਤੁਹਾਨੂੰ ਸਾਂਝੀ ਕਰ ਰਿਹਾ ਉਹ ਇੰਦੌਰ ਤੋਂ ਹੈ ਮੱਧ ਪ੍ਰਦੇਸ਼ ਦੇ ਵਿੱਚ ਭਾਰਤ ਦਾ ਸਭ ਤੋਂ ਸਾਫ਼ ਸੁਥਰਾ ਸ਼ਹਿਰ ਗਦਾਨਿਆ ਜਾ ਰਿਹਾ ਲਗਾਤਾਰ ਸਾਫ਼ ਸੁਥਰੇ ਸ਼ਹਿਰ ਵਜੋਂ ਇਸ ਸ਼ਹਿਰ ਨੂੰ ਮਾਨਤਾ ਮਿਲ ਰਹੀ ਹੈ ਇੰਦੌਰ ਇੰਦੌਰ ਵਿੱਚ ਸਥਿਤੀ ਕਹਿੰਦੇ ਕਾਫੀ ਗੰਭੀਰ ਬਣੀ ਹੋਈ ਹੈ ਬੀਤੇ ਦਿਨੀ ਦੂਸ਼ਿਤ ਪਾਣੀ ਪੀਣ ਕਰਨ ਕਈ ਲੋਕਾਂ ਦੀ ਮੌਤ ਹੋਣ ਦੀ ਖਬਰ ਹੈ ਤੇ ਸੈਂਕੜੇ ਲੋਕਾਂ ਦੇ ਬਿਮਾਰ ਹੋਣ ਦੀ ਖਬਰ ਹੈ ਕਹਿੰਦੇ ਜੀ ਸਭ ਤੋਂ ਸਾਫ ਸੁਥਰਾ ਸ਼ਹਿਰ ਹੈ ਤੇ ਹੁਣ ਤੱਕ ਇਸ ਦੂਸ਼ਿਤ ਪਾਣੀ ਪੀਣ ਕਰਕੇ 8 ਤੋਂ ਵੱਧ ਮੌਤਾਂ ਦੀ ਤਾਂ ਪੁਸ਼ਟੀ ਹੋ ਚੁੱਕੀ ਹੈ 1400 ਤੋਂ ਵੱਧ ਲੋਕ ਪੱਖੋ ਵਕਥਾਵਾਂ ਦੇ ਉੱਤੇ ਆਪਣਾ ਇਲਾਜ ਕਰ ਰਹੇ ਤੇ 2000 ਤੋਂ ਵੱਧ ਲੋਕ ਪ੍ਰਭਾਵਿਤ ਨੇ ਕਿੰਨੀ ਹੋਰ ਵੱਧਨ ਦਾ ਖਦ사 ਖੜਾ ਹੈ ਹੁਣ ਮੁੱਢਲੀ ਜਾਂਚ ਕਰਾ ਲਈ ਜੀ ਰਿਪੋਰਟ ਆ ਗਈ ਜੀ ਕਿ ਉਹ ਕਿ ਤੋਂ ਪਾਈਪ ਲੀਕ ਕਰਦੀ ਸੀ ਜੀ ਜਿੱਥੋਂ ਲੀਕ ਕਰਦੀ ਸੀ ਜੀ ਉੱਥੇ ਕੋਈ ਪਖਾਨਾ ਬਣਿਆ ਸੀ ਜੀ ਉਹ ਪਖਾਨੇ ਦਾ ਵਿੱਚ ਮਤਲਬ ਉਹ ਸਾਰਾ ਕੁਝ ਗੰਦ ਵਿੱਚ ਮਿਲ ਗਿਆ ਜੀ ਹੈ ਨਾ ਤੇ ਉਹਦੇ ਕਰਕੇ ਜੀ ਉਹ ਪਾਣੀ ਦੂਸ਼ਿਤ ਹੋ ਗਿਆ ਤੇ ਸਥਿਤੀ ਦੌਰ ਦੇ ਵਿੱਚ ਡਾਇਰੀਆਂ ਫੈਲ ਗਿਆ ਸੋ ਸਵਾਲ ਇਹ ਹੈ ਕਿ ਦਿੱਲੀ ਦੇ ਵਿੱਚ ਜੋ ਪ੍ਰਦੂਸ਼ਣ ਦੀ ਸਥਿਤੀ ਹੈ ਸਰਕਾਰਾਂ ਉਹ ਦਿਨਾਂ ਨਿਜਠ ਨਹੀਂ پا ਰਹੀਆਂ ਪੰਜਾਬ ਦੇ ਵਿੱਚ ਜਿਵੇਂ ਬੁੱਢਾ ਦਰਿਆ ਹੋਰ ਬ੍ਰਿਆ ਤੇ ਸਤ ਲੂ ਜਾਂ ਚਾਹੀ ਹੋਰ ਉਹਨਾਂ ਸਾਰਿਆਂ ਦੀ ਜੋ ਹਾਲਤ ਹੈ ਧਰਤੀ ਹਟਲਾ ਪਾਣੀ ਜਿਸ ਤਰ੍ਹਾਂ ਸਾਡੇ ਅਦਯੋਗ ਨੇ ਨਸ਼ਟ ਕਰਤਾ ਹੈ ਅਸੀਂ ਜਿਸ ਤਰ੍ਹਾਂ ਮਤਲਬ ਸਾਰਾ ਕੁਝ ਜ਼ਹਿਰੀ ਕਰ ਰਹੇ ਹਾਂ ਫਸਲਾਂ ਚ ਪਾ ਕੇ ਦਵਾਈਆਂ ਸਾਰਾ ਸੋ ਸਾਰੇ ਪਾਸਿਓਂ ਅਸੀਂ ਦੂਸ਼ਿਤ ਜੀਵਨ ਜੀ ਰਹੇ ਹਾਂ ਤੇ ਖਾ ਵੀ ਦੂਸ਼ਿਤ ਹੀ ਜਾ ਰਹੇ ਹਾਂ ਸਾਹ ਵੀ ਦੂਸ਼ਿਤ ਹਵਾ ਚ ਲੈ ਰਹੇ ਆ ਤੇ ਉੱਥੋਂ ਦਾ ਲਾਓ ਫਿਰ ਓਵਰ ਆਲ ਸਥਿਤੀ ਸਾਡੇ ਸਰੀਰਾਂ ਦੀ ਕੀ ਹੋਗੀ ਸੋ ਅੰਦਰ ਦੀ ਇਸ ਖਬਰ ਨੇ ਇੱਕ ਵਾਰ ਫਿਰ ਸੋਚਣ ਲਈ ਮਜਬੂਰ ਕੀਤਾ ਕਿ ਅਸੀਂ ਕਿਵੇਂ ਅਰਦਾਸ ਦੇ ਵਿੱਚ ਤਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤਮਤ ਕਹਿ ਨਹੀਂ ਹੈ ਬਾਕੀ ਧਰਮਾਂ ਦੇ ਹਵਾਲੇ ਨਾਲ ਵੀ ਹੈ ਨਾ ਅਸੀਂ ਦੇਵੀ ਦੇਵਤਿਆਂ ਦੇ ਰੂਪ ਚ ਜਗ ਦੇਵਤਾ ਪੂਜਦੇ ਹਾਂ ਸਾਰਾ ਕੁਝ ਪਰ ਉਸ ਨੂੰ ਹਕੀਕਤ ਦੇ ਵਿੱਚ ਕਿਵੇਂ ਵਰਤ ਰਹੇ ਹਾਂ ਨੂੰ ਕਿਹ ਕਿਹ ਰੂਪ ਚ ਮਿਲਿਆ ਹੈ ਉਹ ਦੀ ਉਦਾਹਰਣ ਤੁਹਾਡੇ ਸਾਹਮਣੇ ਹੈ ਕਿ ਅੰਦੋਰ ਤੇਜ ਦਾ ਸਭ ਤੋਂ ਸਾਫ਼ ਸੁਥਰਾ ਸ਼ਹਿਰ ਤੇ ਉੱਥੇ ਵੀ ਦੂਸ਼ਿਤ ਪਾਣੀ ਕਰ ਮੌਤਾਂ